ਵੋਟ ਚੋਰੀ ਵੀ ਕਰਨਗੇ ਤੇ ਨਾਲ ਸੀਨਾ ਚੋਰੀ ਵੀ ਕਰਨਗੇ, ਉਹਦਾ ਸਕੈਂਡਲ ਦਾ ਪਰਦਾਫਾਸ਼ ਕਰਨ ਲੱਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਉਹ ਪਰਚੀਆਂ ਪਰ ਕਰਾਣੀਆਂ ਤੇ ਹਰੇਕ ਬੂਥ ਤੇ ਘੱਟ ਤੋਂ ਘੱਟ ਦਸ ਪਰਸੈਂਟ ਤੇ ਲੈ ਕੇ ਵੀਹ ਪਰਸੈਂਟ ਤੱਕ ਵੋਟਾਂ ਦੀਆਂ ਪਰਚੀਆਂ ਇਹਨਾਂ ਨੇ ਫਾਲਤੂ ਛਪਾ ਲਈਆਂ। ਅੰਬਾਲੇ ਤੋਂ ਪਰਚੀਆਂ ਛਪਾਈਆਂ, ਉਹ ਪਰਚੀਆਂ ਇਹਨਾਂ ਨੇ ਆਪਣੇ ਬੀ ਐਲ ਓ ਲਗਾ ਲਏ ਆ ਇੱਕ ਆਪਣੀ ਪਾਰਟੀ ਦੇ, ਜਿਹਨੂੰ ਬੀ ਐਲ ਓ ਟੂ ਕਹਿੰਦੇ ਆ, ਉਹਨਾਂ ਦੇ ਪਹਿਲਾਂ ਹੀ ਮੋਹਰਾਂ ਲਾ ਕੇ ਉਹਨਾਂ ਨੂੰ ਦੇ ਦੇਣੀਆਂ ਤੇ ਪੁਲਿਸ ਦੀ ਸਹਾਇਤਾ ਦੇ ਨਾਲ ਚੱਲਦੀ ਚੋਣ ਦੇ ਵਿੱਚ ਉਹ ਵੋਟਾਂ ਪਾਣਗੇ ਅੰਦਰ। ਜੇ ਉੱਥੇ ਨਾ ਪਈਆਂ ਤਾਂ ਇਹਨਾਂ ਨੇ ਦੋ ਦਿਨ ਲੈ ਲਿਆ ਕਿ ਜਿਹੜੀਆਂ ਸੰਦੂਖੜੀਆਂ ਦੋ ਦਿਨ ਸਰਕਾਰ ਨੇ ਆਪਣੇ ਕੋਲ ਰੱਖਣੀਆਂ, ਉਹਨਾਂ ਵਿੱਚ ਪਾਉਣ ਦੀ ਕੋਸ਼ਿਸ਼ ਕਰਨਗੇ। ਇਹ ਫੇਜ਼ ਵਾਈਜ਼ ਹੇਰਾਫੇਰੀ ਕਰ ਰਹੇ ਆ। ਪਹਿਲਾਂ ਇਹਨਾਂ ਨੇ ਕੀਤਾ ਕਿ ਜੀ ਕਾਗਜ਼ੇ ਨਹੀਂ ਭਰਨ ਦੇਣੇ। ਸਭ ਤੋਂ ਪਹਿਲਾਂ ਤਾਂ ਬੰਦਿਆਂ ਨੂੰ ਘਰਾਂ 'ਚ ਦਬਕਾਉਂਦੇ ਰਹੇ, ਜਿਹੜੇ ਕਾਗਜ਼ ਲੈ ਕੇ ਆ ਗਏ ਉਹਨਾਂ ਦੇ ਕਾਗਜ਼ ਖੋਹ ਲਏ, ਜਿਹੜੇ ਅੰਦਰ ਦੇ ਤੇ ਉਹਨਾਂ ਦੇ ਕਾਗਜ਼ ਰਿਜੈਕਟ ਕਰਤੇ, ਜਿਹੜੇ ਫੇਰ ਵੀ ਬਚ ਗਏ। ਹੁਣ ਇੱਕ ਤਾਂ ਪੁਲਿਸ ਪੰਜਾਬ 'ਚ ਦਬਕਾ ਰਹੀ ਹੈ ਕਿ ਤੁਸੀਂ ਵੋਟ ਝਾੜੂ ਤੇ ਬਾਹਰ ਨਹੀਂ ਪਾਉਣੀ। ਦੂਸਰਾ ਆਹ ਨਵਾਂ ਸਕੈਂਡਲ ਬਣਾਇਆ ਇਹਨਾਂ ਨੇ, ਜਿਹਦਾ ਕਿ ਬਾਅਦ ਦੇ ਵਿੱਚ ਆਉਣ ਵਾਲੀ ਸਰਕਾਰ ਦੇ ਵਿੱਚ ਅਫਸਰਾਂ ਨੂੰ ਤੇ ਜਿਹੜੇ ਇਸ ਸਕੈਂਡਲ ਦੇ ਵਿੱਚ ਨਾਲ ਸਰਕਾਰ ਦੇ ਮਿਲ ਕੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਤੋਂ ਬਿਨਾਂ ਹੇਰਾਫੇਰੀ ਕਰਨਗੇ, ਉਹਨਾਂ ਨੂੰ ਭੁਗਤਣਾ ਪੈਣਾ। ਮੈਂ ਉਹਨਾਂ ਸਾਰੇ ਪੰਜਾਬੀਆਂ ਨੂੰ, ਇਹਨਾਂ ਨੇ ਇੱਕ ਹੋਰ ਕਰ ਲਿਆ, ਬਾਹਰੋਂ ਲਿਆ ਕੇ ਬੀ ਐਲ ਓ ਲਗਾ ਰਹੇ ਹੈ ਜਿਹੜੇ ਕਿ ਕਿਉਂਕਿ ਪੰਜਾਬੀ ਲੋਕ ਮੰਨ ਨਹੀਂ ਰਹੇ ਐਡੀ ਬੜੀ ਹੇਰਾਫੇਰੀ ਕਰਨੇ ਨੂੰ ਆਪਣੇ ਹੀ ਭਰਾਵਾਂ ਦੇ ਖਿਲਾਫ। ਇਹਨਾਂ ਨੇ ਹਰੇਕ ਬੂਥ ਤੇ ਇੱਕ ਬੰਦਾ, ਮੈਂ ਆਪਣੇ ਕਾਂਗਰਸੀ ਤੇ ਬਾਕੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਸ਼ਨਾਖਤ ਰੱਖਿਓ ਕਿਹੜਾ ਬੰਦਾ ਬਾਹਰ ਦਾ ਘੁੰਮ ਰਿਹਾ, ਉਹਨੇ ਵੋਟਾਂ ਪਾਉਣੀਆਂ। ਇਹਨਾਂ ਨੇ ਫਾਲਤੂ ਵੋਟਾਂ ਛਪਾ ਲਈਆਂ, ਡੀਸੀ ਵੱਲੋਂ ਹਦਾਇਤਾਂ ਜਾਰੀ ਹੋ ਰਹੀਆਂ, ਉਹ ਵੋਟਾਂ ਇਹਨਾਂ ਦੇ ਜਿਹੜੇ ਹਲਕਾ ਇੰਚਾਰਜ ਹੈ ਉਹਨਾਂ ਨੂੰ ਸੰਭਾਲ ਦਿੱਤੀਆਂ ਗਈਆਂ ਤੇ ਉਹ ਚੋਣ ਵਾਲੇ ਦਿਨ ਸੰਦੂਖੜੀਆਂ ਵਿੱਚ ਪਾਉਣਗੇ। ਇਹਨਾਂ ਨੇ ਬੀ ਐਲ ਓ ਨੂੰ ਕਹਿ ਕੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੰਦੇ ਬਾਹਰ ਚਲੇ ਗਏ, ਜਿਨ੍ਹਾਂ ਦੀ ਡੈਥ ਹੋ ਗਈ, ਜਿਹੜੇ ਵੋਟ ਪਾਉਣ ਨਹੀਂ ਆ ਸਕਦੇ, ਉਹਨਾਂ ਦੀ ਪੂਰੀ ਲਿਸਟ ਤਿਆਰ ਕਰ ਲਈ ਹੈ, ਉਹਨਾਂ ਦੇ ਨਾਂ ਪਰ ਟਿਕ ਲਾ ਦੇਣੀ ਹੈ ਤੇ ਵੋਟਾਂ ਛਪਾ ਕੇ ਦੇਤੀਆਂ ਹਲਕਾ ਇੰਚਾਰਜਾਂ ਨੂੰ, ਉਹ ਵੋਟਾਂ ਪਾਉਣੀਆਂ। ਇਸ ਗੱਲ ਦੀ ਸਾਰੇ ਜਾਣੇ ਘੋਖ ਰੱਖਣ ਤੇ ਇਹ ਸਕੈਂਡਲ ਇੱਕ ਨਾ ਇੱਕ ਦਿਨ ਉਜਾਗਰ ਹੋਊਗਾ। ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੈ ਉਹਨਾਂ ਨੂੰ ਮੈਂ ਵਾਰਨ ਕਰਨ ਦੇਣਾ ਚਾਹੁੰਦਾ ਸਰਕਾਰ ਦੇ ਕਹਿਣ ਤੇ ਗਲਤ ਕੰਮ ਨਾ ਕਰਨ।
ਅੱਛਾ, ਰਾਤੀ ਈਸਪੁਰ ਤੋਂ ਨਾ
सर, कल ईसपुर में वहाँ पर है ना कांग्रेसी का कार्यकर्ता थे, महिलाएं भी थी, वो वहाँ पर जो कैंडिडेट है उनके पोस्टर लगा रहे थे, लेकिन पुलिस उन्हें उठा लाई और महिला
ਬਜ਼ੁਰਗ ਪੋਸਟਰ ਲਗਾਏ।
ਮੈਂ
पुलिस साथ में नहीं थी। ए एस आई कह रहा है कि महिला पुलिस साथ में थी।
ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਕਾਲਾਂ ਕਰ ਰਿਹਾ। ਸਾਡੇ ਜਲੰਧਰ ਦੇ ਵਿੱਚ ਵੀ ਹਰ ਜਗ੍ਹਾ ਇਹ ਨਜਾਇਜ਼ ਪੁਲਿਸ ਦੀ ਕਾਰਵਾਈਆਂ ਕਰਾ ਰਹੇ, ਬੰਦਿਆਂ ਨੂੰ ਫੜ ਫੜ ਕੇ ਅੰਦਰ ਰਹੇ। ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੂੰ ਅੰਦਰ ਲੈ ਗਏ ਚੱਕ ਕੇ। ਅੱਜ ਉਧਰ ਪਪਰਾਲੀ ਦੇ ਵਿੱਚ ਐਸ ਐਚ ਓ ਨੇ ਸਰਪੰਚ ਨੂੰ ਟੈਲੀਫੋਨ ਕਿਹਾ ਵੀ ਜੇ ਤੇਰੀਆਂ ਵੋਟਾਂ ਘਟ ਗਈਆਂ ਤੈਨੂੰ ਛੱਡਦੇ ਨਹੀਂ। ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ, ਪੁਲਿਸ ਬਾਜ ਆ ਜਾਵੇ ਤੇ ਜਿਹੜੇ ਪ੍ਰਸ਼ਾਸਕ ਤੇ ਹੋਰ ਲੋਕ ਇਸ ਦੇ ਵਿੱਚ ਇਨਵੋਲਵ ਆ ਉਹ ਵੀ ਬਾਜ ਆ ਜਾਣ। ਇਹ ਸਰਕਾਰ ਬਹੁਤੇ ਦਿਨ ਦੀ ਰਹਿ ਨਹੀਂ ਗਈ। ਛੇ ਮਹੀਨੇ ਪਹਿਲਾਂ ਇਲੈਕਸ਼ਨ ਸ਼ੁਰੂ ਹੋ ਜਾਣੇ, ਛੇ ਮਹੀਨੇ ਦੀ ਸਰਕਾਰ ਹੈ, ਉਹਦੇ ਵਿੱਚ ਵੀ ਤਿੰਨ ਮਹੀਨੇ ਰਜਾਈਆਂ 'ਚ ਬੈਠੇ ਨਿਕਲ ਜਾਣੇ। ਇਸ ਕਰਕੇ ਜਿਹੜੇ ਬੰਦੇ ਗਲਤ ਕੰਮ ਕਰ ਰਹੇ ਉਹ ਹੋਸ਼ ਕਰ ਲੈਣ।
सर, पंजाब के मुख्यमंत्री दस दिन की।
ਧੰਨਵਾਦ।
ਪੰਦਰਵੀਂ ਵਿੱਤ ਕਮਿਸ਼ਨ ਹੋਵੇ, ਚਾਹੇ ਸੋਲ੍ਹਵਾਂ ਵਿੱਤ ਕਮਿਸ਼ਨ ਹੋਵੇ, ਚਾਹੇ ਉਦੋਂ ਪਹਿਲਾਂ ਚੌਦ੍ਹਵਾਂ ਹੋਵੇ, ਸਾਰਾ ਪਿੰਡਾਂ ਨੂੰ ਜਿੰਨਾ ਵੀ ਪੈਸਾ ਆਬਾਦੀ ਦੇ ਹਿਸਾਬ ਨਾਲ ਆਉਂਦਾ ਉਹ ਸਰਪੰਚ ਜਾਣਦੇ ਨੇ, ਸਾਰੀ ਪੰਚਾਇਤ ਪਿੰਡ ਜਾਣਦੇ ਆ ਵੀ ਉਹ ਟੋਟਲ ਸੈਂਟਰ ਗਵਰਨਮੈਂਟ ਤੋਂ ਪੈਸਾ ਹੈ। ਉਦੋਂ ਬਾਅਦ ਸਭ ਤੋਂ ਵੱਡਾ ਅੱਜ ਹੀ ਮੈਂ ਸਮਝਦਾ ਜਿਹੜਾ ਮਨਰੇਗਾ ਏ, ਉਹਦਾ ਜਿਹੜਾ ਪੈਸਾ ਪਿਆ, ਮੈਂ ਪੰਜਾਬ ਦੀ ਗੱਲ ਕਰਾਂ, ਤਿੰਨ ਲੱਖ ਕਰੋੜ ਤੋਂ ਉੱਤੇ, ਤਿੰਨ ਲੱਖ ਕਰੋੜ ਤੋਂ ਉੱਤੇ ਪੈਸਾ ਭੇਜ ਚੁੱਕੇ ਆ ਨਰਿੰਦਰ ਮੋਦੀ ਜੀ ਸਿਰਫ ਆਪਣੇ ਪੰਜਾਬ ਦੇ ਜ਼ਿਲ੍ਹਿਆਂ ਨੂੰ। ਜੇ ਉੱਥੇ ਬੀਜੇਪੀ ਵਾਲੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਨਗੇ ਤਾਂ ਤੁਸੀਂ ਅੰਦਾਜ਼ਾ ਲਾਓ ਵੀ ਸਿੱਧਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆ ਉਹ ਕਿੰਨਾ ਪੈਸਾ ਸਾਡੇ ਪਿੰਡਾਂ 'ਚ ਹੋਰ ਲਿਆਊਗਾ। ਤੀਜੀ ਗੱਲ, ਜੇ ਸੈਂਟਰ ਗਵਰਨਮੈਂਟ ਤੋਂ ਆਪਣੀਆਂ ਸੁਸਾਇਟੀਆਂ ਨੇ, ਕੋਆਪਰੇਟਿਵ ਸੁਸਾਇਟੀਆਂ ਨੇ, ਜਿਨ੍ਹਾਂ 'ਚ ਸਾਰੇ ਸਾਡੇ ਸੰਦ ਨੇ, ਚਾਹੇ ਟਰੈਕਟਰ ਤੋਂ ਲੈ ਕੇ ਰੋਟਾਵੇਟਰ ਤੋਂ ਲੈ ਕੇ ਹੈਪੀ ਸੀਡਰ ਤੋਂ ਲੈ ਕੇ ਟਰਾਲੀਆਂ ਤੋਂ ਲੈ ਕੇ ਜੋ ਵੀ ਤੁਸੀਂ ਲੈਣਾ, ਉਹ ਸਾਰਾ ਫੰਡ ਕੋਆਪਰੇਸ਼ਨ ਮਹਿਕਮੇ ਦਾ, ਕੋਆਪਰੇਟਿਵ ਮਹਿਕਮੇ ਦਾ ਜਿਹੜਾ ਅਮਿਤ ਸ਼ਾਹ ਜੀ ਦੇ ਕੋਲ ਮਹਿਕਮਾ ਹੈ, ਉਹਦੇ ਵਿੱਚੋਂ ਪੈਸਾ ਆਉਣਾ। ਇਸ ਕਰਕੇ ਸਾਰੀਆਂ ਸਕੀਮਾਂ ਜਿਹੜੀਆਂ ਮੋਟੀਆਂ ਵੱਡੀਆਂ ਜਿਨ੍ਹਾਂ 'ਚ ਗੱਫੇ ਆਉਂਦੇ ਆ ਉਹ ਤਾਂ ਕੇਂਦਰ ਤੋਂ ਆਉਂਦੇ ਆ। ਪੰਜਾਬ ਸਰਕਾਰ ਕੋਲ ਤਾਂ ਕੋਈ ਪੈਸਾ ਨਹੀਂ। ਤੇ ਇਹ ਪੰਜ ਸਾਲ ਲਈ ਤੁਸੀਂ ਚੁਣ ਚੁਣਨੀ ਆ, ਹੁਣ ਇਹਨਾਂ ਦਾ ਤਾਂ ਭੋਗ ਪੈ ਜਾਣਾ ਹੋਰ ਛੇ ਮਹੀਨੇ ਨੂੰ। ਉਦੋਂ ਬਾਅਦ ਇਸ ਕਰਕੇ ਕੇਂਦਰ 'ਚ ਸੈਂਟਰ ਸਰਕਾਰ ਆ ਜਿਹੜੀ ਉਹ ਉਨੱਤੀ ਤੱਕ ਰਹਿਣੀ ਆ, ਉਦੋਂ ਬਾਅਦ ਵੀ ਬਣਨੀ ਆ। ਉਹਨਾਂ ਤੋਂ ਜੇ ਫੰਡ ਤੁਸੀਂ ਗੱਫਿਆਂ ਦੇ ਗੱਫੇ ਲੈਣੇ ਆ, ਜਿਹੜਾ ਵੀ ਬਲਾਕ ਸੰਮਤੀ ਮੈਂਬਰ ਬਣੋ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹ ਸਿੱਧਾ ਦਿੱਲੀ ਆਓ, ਤੇ ਆਪਣਾ ਅਰਬਨ ਡਿਵੈਲਪਮੈਂਟ, ਰੂਰਲ ਡਿਵੈਲਪਮੈਂਟ ਚੋਂ, ਸਾਡੇ ਐਗਰੀਕਲਚਰ ਮਹਿਕਮੇ ਤੋਂ, ਐਂ ਹੀ ਜਲ ਜੀਵਨ ਮਿਸ਼ਨ, ਜਿਹੜੇ ਵੀ ਪਿੰਡ ਮਰਜੀ ਜੇ ਕਿਸੇ ਨੂੰ ਟੈਂਕੀ ਬਣਾਉਣੀ ਆ ਹੋਰ ਪਾਣੀ ਦੀ, ਚਾਹੇ ਟੂਟੀਆਂ ਤਾਂ ਖੈਰ ਤਕਰੀਬਨ ਮੈਂ ਹੁਣੀ ਲਿਸਟ ਪੜ੍ਹ ਰਿਹਾ ਸੀ ਵੀ ਪੰਜਾਬ 'ਚ ਚਲੋ ਪਹਿਲਾਂ ਵੀ ਬਹੁਤ ਸੀ, ਪਰ ਸਤਾਈ ਹਜ਼ਾਰ ਘਰਾਂ 'ਚ ਹੋਰ ਜਿਹੜਾ ਇਹ ਇਹ ਟੂਟੀਆਂ ਪਹੁੰਚੀਆਂ ਏ। ਇਸ ਤਰੀਕੇ ਨਾਲ ਇੱਕ ਸਕੀਮ ਆ ਕਿਤੇ, ਇੱਕ ਸਕੀਮ ਆ ਕਿਤੇ। ਇਸ ਕਰਕੇ ਆ ਜਿਹੜੀ ਪਰਾਲੀ ਸੜਨੋਂ ਘਟੀ ਆ, ਜਿਹੜੀ ਤੁਸੀਂ ਘਟਾਈ ਆ, ਇੰਨਾ ਯੋਗਦਾਨ, ਉਹ 'ਚ ਮਸ਼ੀਨਰੀ ਆ ਜਿਹੜੀਆਂ ਉਹ ਸਾਰੀਆਂ ਕੇਂਦਰ ਵੱਲੋਂ ਆਈਆਂ ਏ। ਤੇ ਹੋਰ ਵੀ ਅੱਗੇ ਪਾਣੀ ਦੇ ਲਈ ਪ੍ਰਬੰਧ ਕਰਨੇ ਆ, ਅੱਗੇ ਆਪਾਂ ਆਪਣੀਆਂ ਜਿਹੜੀਆਂ ਨਹਿਰਾਂ ਏ ਉਹ ਡੂੰਘੀਆਂ ਕਰਨੀਆਂ ਏ, ਉਹ ਜਿਹੜੇ ਆਪਣੇ ਦਰਿਆ ਨੇ ਉਹਨਾਂ ਦੇ ਵਿੱਚੋਂ ਡੀਸਿਲਟਿੰਗ ਕਰਨੀ ਆ। ਸਾਰਾ ਅਗਲਾ ਪਲਾਨ ਆ ਜਿਹੜਾ ਉਹ ਕੇਂਦਰ ਨੇ ਬਣਾਇਆ ਹੋਇਆ ਵੀ ਤੁਹਾਡੇ ਪਾਣੀ ਲਈ ਸਭ ਕੁਝ ਹੋਵੇ। ਆਹ ਕਿਸਾਨਾਂ ਲਈ ਆ ਜਿਹੜਾ ਲੈ ਆਹ ਕਿਸ਼ਤ ਆਈ ਆ ਜਿਹੜੀ ਆਉਂਦੀ ਆ ਦੋ ਦੋ ਹਜ਼ਾਰ ਵਾਲੀ, ਉਹ ਆ ਪਿਛਲੇ ਮਹੀਨੇ ਆਈ ਆ, ਦੋ ਸੌ ਚਾਲੀ ਕਰੋੜ ਰੁਪਈਆ ਕੱਲਾ ਉਹ ਚ ਆਇਆ, ਉਹਨੂੰ ਹੋਰ ਵਧਾ ਲਾਂਗੇ। ਇਸ ਕਰਕੇ ਥੋੜਾ ਜਿਹਾ ਬੀਜੇਪੀ ਦਾ ਹੱਥ ਤਾਂ ਫੜੋ, ਕਮਲ ਦੇ ਫੁੱਲ ਤੇ ਮੋਹਰ ਤਾਂ ਲਾਓ। ਜਿਹੜਾ ਫੈਸਲਾ ਤੁਸੀਂ ਕਹਿੰਦੇ ਹੋ ਪੰਜਾਬ ਦੇ ਹੱਕ 'ਚ ਉਹ ਕੀਤਾ ਜਾਂਦਾ ਏ। ਸਾਡੇ ਗੁਰੂਆਂ ਖਾਤਰ, ਹਰ ਇੱਕ ਗੁਰੂ ਸਭ ਦੇ ਆ, ਕਿਸੇ ਨੇ ਨਹੀਂ ਕੀਤਾ। ਕਰਤਾਰਪੁਰ ਸਾਹਿਬ ਕੋਰੀਡੋਰ ਕਿਸੇ ਨੇ ਨਾ ਖੋਲਿਆ। ਸਾਡੇ ਸਾਹਿਬਜ਼ਾਦਿਆਂ ਦਾ ਐਡਾ ਬੜੀ ਵੱਡੀ ਸ਼ਹਾਦਤ ਕਿਸੇ ਨੂੰ ਯਾਦ ਨਾ ਆਈ। ਅੱਜ ਛੱਬੀ ਤਰੀਕ ਨੂੰ ਹਰ ਦੇਸ਼ ਦੇ ਕੋਨੇ-ਕੋਨੇ 'ਚ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਉਹ ਮਨਾਈ ਜਾਣੀ ਚਾਹੀਦੀ ਆ। ਸਾਢੇ ਤਿੰਨ ਸੌ ਸਾਲਾ ਸਾਡੇ ਗੁਰੂ ਤੇਗ ਬਹਾਦਰ ਜੀ ਦਾ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਸ਼ਹਾਦਤ ਆ ਲਾਲ ਕਿਲੇ ਤੇ ਸਾਡੇ ਨਿਸ਼ਾਨ ਝੁੱਲੇ ਨੇ, ਕਿ ਸਾਰੀਆਂ ਦੇਖ ਕੇ ਆ ਗੁੰਡਾ ਗੰਡਾ ਗਰਦੀ ਦੀ ਕੋਈ ਪਰਵਾਹ ਨਹੀਂ। ਤੁਸੀਂ ਪਾਰ ਪੰਜਾਬ ਦੀ ਮਾਰਸ਼ਲ ਕੌਮ ਆ ਹਮਾਰੇ ਸਾਡੀ, ਇਹਨਾਂ ਦਾ ਤਾਂ ਇਲਾਜ ਕਰਾਂਗੇ, ਜਿਹੜੇ ਅਫਸਰ ਨੇ ਇਹਨਾਂ ਦਾ ਇਲਾਜ ਕਰਾਂਗੇ, ਜਿਨ੍ਹਾਂ ਨੇ ਇਹ ਸਾਰੀਆਂ ਜਿਹੜੀਆਂ ਮਤਲਬ ਵਧੀਕੀਆਂ, ਮੈਂ ਸਮਝਦਾ ਕਿਤੇ ਵੀ ਇਹੋ ਜਿਹਾ ਕੰਮ ਨਹੀਂਗਾ। ਤੇ ਜੇ ਆਪਾਂ ਅੱਗੇ ਨਸ਼ਿਆਂ ਤੋਂ ਬਚਾਉਣਾ, ਨਸ਼ਿਆਂ ਤੋਂ ਰੋਕਣਾ, ਉਹਦੇ ਲਈ ਵੀ ਤੁਸੀਂ ਡਬਲ ਇੰਜਣ ਆ ਤਾਂ ਟ੍ਰਿਪਲ ਇੰਜਣ ਆ, ਆਹ ਸਤਾਈ ਦੇ ਵਿੱਚ ਸਰਕਾਰ ਬੀਜੇਪੀ ਦੀ ਬਣਨੀ ਬਣਨੀ ਹੈ, ਬਣਾਵਾਂਗੇ ਬਣਾਵਾਂਗੇ, ਚਾਹੇ ਕੁਛ ਕਿਵੇਂ ਵੀ ਬਣਾਈਏ। ਆ ਸੈਂਟਰ ਸਰਕਾਰ ਬੀਜੇਪੀ ਦੀ ਹੈ। ਜੇ ਜਿਹੜਾ ਤੀਜਾ ਇੰਜਣ ਆ ਉਹ ਤੁਹਾਡਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਦਾ, ਤੇ ਤਿੰਨੋਂ ਇੰਜਣ ਲਾ ਕੇ ਬਾਕੀ ਰੇਲ ਦਾ ਮਹਿਕਮਾ ਮੇਰੇ ਕੋਲ ਹੈਗਾ ਹੈ, ਤੇ ਹੋਰ ਇੱਕ ਚੌਥਾ ਇੰਜਣ ਲਾ ਦਾਂਗੇ। ਤਕੜੇ ਹੋ ਕੇ ਆਪਾਂ ਇਹਨੂੰ ਇਸ ਵਾਰ ਸਾਰੇ ਸਾਡੇ ਕੈਂਡੀਡੇਟਾਂ ਨੂੰ, ਜਿੰਨੇ ਵੀ ਪੰਜਾਬ 'ਚ ਬੀਜੇਪੀ ਦੇ ਕੈਂਡੀਡੇਟ ਖੜੇ ਆ, ਉਹਨਾਂ ਨੂੰ ਤਕੜੇ ਹੋ ਕੇ ਵੋਟਾਂ ਪਾਓ। ਮੈਂ ਜ਼ਿੰਮੇਵਾਰੀ ਲੈਣਾ ਸੈਂਟਰ ਵੱਲੋਂ, ਕੇਂਦਰ ਵੱਲੋਂ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਸਾਡੇ ਲੀਡਰ ਅਮਿਤ ਸ਼ਾਹ ਜੀ ਵੱਲੋਂ, ਸਾਡੇ ਪ੍ਰਧਾਨ ਨੱਡਾ ਜੀ ਵੱਲੋਂ ਤੇ ਸਾਰੀ ਕੇਂਦਰ ਦੀ ਮਿਨਿਸਟਰੀ ਵੱਲੋਂ। ਸ਼ਿਵਰਾਜ ਚੌਹਾਨ ਜੀ ਤੁਹਾਨੂੰ ਪਤਾ ਹੀ ਹੈ, ਹਰ ਤੀਜੇ ਦਿਨ ਤੁਹਾਡੇ ਕੋਲ ਹੁੰਦੇ ਆ। ਤੇ ਜੇ ਕਿਤੇ ਤੁਸੀਂ ਆ ਬੀਜੇਪੀ ਦੇ ਬੰਦੇ ਜਿਤਾਤੇ ਤਾਂ ਹੋਰ ਚਾਅ ਨਾਲ ਉੱਥੇ ਹੀ ਡੇਰੇ ਲਾਉਣਗੇ ਤੁਹਾਡੇ ਖਾਤਰ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ ਜਿਹੜੀਆਂ ਉਹ ਪੈ ਰਹੀਆਂ। ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਉਹ ਅਮਨ ਅਮਾਨ ਦੇ ਨਾਲ ਵੋਟਾਂ ਪਾਉਣ। ਸ਼ਾਮ ਤੱਕ ਵੋਟਾਂ ਪੈਣੀਆਂ, ਕੋਈ ਲੜਾਈ ਝਗੜਾ ਨਾ ਕਰਨ, ਸ਼ਾਂਤੀ ਦੇ ਨਾਲ ਹਰ ਬੰਦੇ ਨੂੰ ਅਧਿਕਾਰ ਹੈ ਕਿ ਆਪਣੀ ਵੋਟ ਪਾਵੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ, ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਜਿਹੜਾ ਪ੍ਰਚਾਰ ਕੀਤਾ ਪੰਜਾਬ ਦੇ ਵਿੱਚ, ਉਹ ਪ੍ਰਚਾਰ ਅਸੀਂ ਜਿਹੜਾ ਮਾਨ ਸਾਹਿਬ ਨੇ ਜਿਹੜੇ ਵਿਕਾਸ ਦੇ ਕੰਮ ਕੀਤੇ ਆ, ਜਿਹੜੇ ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦੇ ਪਿੰਡਾਂ ਲਈ, ਇਸ ਇਸ ਜਿੱਥੇ ਮੈਂ ਖੜਾ ਹਾਂ, ਇਸ ਸਕੂਲ ਚੋਂ ਮੈਂ ਦਸਵੀਂ ਪਾਸ ਕੀਤੀ ਆ, ਇੱਥੇ ਬਹੁਤ ਪੈਸੇ ਦਿੱਤੇ। ਸਾਰੇ ਹੀ ਇਲਾਕਿਆਂ ਦੇ ਵਿੱਚ, ਦਿਹਾਤੀ ਏਰੀਆ ਦੇ ਵਿੱਚ ਮਾਨ ਸਾਹਿਬ ਨੇ ਬਹੁਤ ਜ਼ਿਆਦਾ ਪੈਸਾ ਜਿਹੜਾ ਦਿੱਤਾ। ਸੋ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗ ਰਹੇ ਔਰ ਲਾਜ਼ਮੀ ਅੱਜ ਜਿਹੜੇ ਵੋਟਰ ਨੇ ਉਹ ਵਿਕਾਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ, ਝਾੜੂ ਨੂੰ ਵੋਟ ਪਾਉਣਗੇ। ਔਰ ਇੱਥੋਂ ਸਾਡਾ ਜਿਹੜਾ ਬਲਾਕ ਸੰਮਤੀ ਦਾ ਜ਼ੋਨ ਸੀਗਾ, ਉਹ ਤੇ ਬਿਨਾਂ ਮੁਕਾਬਲੇ ਇੱਥੋਂ ਜਿੱਤਿਆ ਗਿਆ ਸੀਗਾ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਸਾਡਾ ਭੈਣ ਜੀ ਮਨਦੀਪ ਕੌਰ ਹੈ। ਲਾਜ਼ਮੀ ਸਾਰੇ ਜਾਣੇ ਝਾੜੂ ਦੇ ਉੱਤੇ ਮੋਹਰਾਂ ਲਾਉਣਗੇ।
ਧਾਲੀਵਾਲ ਸਾਹਿਬ, ਇਹ ਜੱਦੀ ਪਿੰਡ ਹੈ ਜੀ ਤੁਹਾਡਾ ਫਿਰ?
ਇਹ ਮੇਰਾ ਜੱਦੀ ਪਿੰਡ ਹੈ ਜੀ।
ਅੱਛਾ, ਬਚਪਨ ਇੱਥੇ ਹੀ ਬੀਤਿਆ ਜੀ।
ਹੁਣੇ ਆ ਜਿਹੜਾ ਮੇਰਾ ਆ, ਮੈਂ ਉੱਥੇ ਮੱਥਾ ਟੇਕਣ ਚੱਲਿਆ, ਇਹ ਬੋਹੜ ਦੇ ਥੱਲੇ ਬਹਿ ਕੇ ਮੈਂ ਪੜ੍ਹਦਾ ਰਿਹਾ।
ਓਕੇ।
ਇਹ ਮੇਰਾ ਪਲ ਜਿਹੜੇ ਮੈਨੂੰ ਜ਼ਿੰਦਗੀ ਦੇ ਕਦੀ ਨਹੀਂ ਭੁੱਲਦੇ। ਹਾਂ, ਮੈਂ ਜਦੋਂ ਸਕੂਲ ਆਉਂਦਾ ਤਾਂ ਮੈਂ ਇੱਥੇ ਮੱਥਾ ਜ਼ਰੂਰ ਟੇਕਦਾ।
ਧਾਲੀਵਾਲ ਸਾਹਿਬ, ਖਾਸੇ ਅਟਾਰੀ ਖਾਸੇ ਦੇ ਵਿੱਚ ਕੀ ਹੋਇਆ ਹੈ ਕਿ ਪ੍ਰਿੰਟਿੰਗ ਜੋ ਹੈ ਬੈਲਟ ਪੇਪਰਾਂ ਤੇ ਗਲਤ ਹੋ ਗਈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਅੱਗੇ ਨਿਸ਼ਾਨ ਜਿਹੜਾ ਸੀਗਾ ਉਹ ਤੱਕੜੀ ਦਾ ਆ ਗਿਆ ਜੀ, ਉਹ ਚੋਣ ਰੱਦ ਕਰ ਦਿੱਤੀ ਗਈ ਬਲਾਕ ਸੰਮਤੀ ਦੀ, ਜ਼ਿਲ੍ਹਾ ਪ੍ਰੀਸ਼ਦ ਦੀ ਹੋ ਰਹੀ ਹੈ।
ਨਹੀਂ ਨਹੀਂ, ਉਹ ਤੇ ਉਹ ਤੇ ਦੇਖੋ, ਜੇ ਕਿਤੇ ਪ੍ਰਿੰਟਿੰਗ ਦੇ ਵਿੱਚ ਉੱਥੇ ਮਤਲਬ ਉਹ ਹੋ ਗਿਆ ਤੇ ਉਹ ਮਾੜੀ ਗੱਲ ਹੋਈ, ਨਹੀਂ ਹੋਣੀ ਚਾਹੀਦੀ, ਪਰ ਚਲੋ ਚੋਣ ਕਮਿਸ਼ਨ ਦੁਬਾਰਾ ਤੇ ਚੋਣ ਕਰਾ ਦੂਗਾ, ਕੋਈ ਏਡੀ ਵੱਡੀ ਗੱਲ।
ਕਿਵੇਂ ਦੇਖ ਰਹੇ ਹੋ ਜੀ, ਪ੍ਰਿੰਟਿੰਗ ਗਲਤ ਹੋਈ ਹੈ? ਪ੍ਰਿੰਟਿੰਗ ਗਲਤ ਹੋਈ।
ਹਾਂ, ਉਹ ਅਣਗਹਿਲੀ, ਕਿਤੇ ਅਣਗਹਿਲੀ ਹੋ ਗਈ, ਜਦੋਂ ਪ੍ਰਿੰਟ ਕਰਦੇ ਹੋਣਗੇ ਬੈਲਟ ਪੇਪਰ, ਉਦੋਂ ਕਿਤੇ ਅਣਗਹਿਲੀ ਹੋ ਗਈ ਹੋਊ।
ਚੰਨੀ ਚੰਨੀ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖ ਰਹੇ ਹੋ ਜੀ? ਉਹਨਾਂ ਨੇ ਵੀ ਬੈਲਟ ਪੇਪਰ ਨੂੰ ਲੈ ਕੇ ਬਿਆਨ ਦਿੱਤਾ ਸੀਗਾ ਜੀ,
ਚੰਨੀ ਸਾਹਿਬ ਦੇ ਬਿਆਨਾਂ ਨੂੰ ਕੌਣ ਸੀਰੀਅਸ ਲੈਂਦਾ? ਚਾਹੇ ਉਹ ਸਰ, ਚਾਹੇ ਉਹ ਬੈਲਟ ਪੇਪਰ ਦੀ ਗੱਲ ਕਰੇ, ਚਾਹੇ ਉਹ ਬੱਕਰੀ ਚੋਣ ਦੀ ਗੱਲ ਕਰੇ, ਚਾਹੇ ਉਹ ਟੈਂਟ ਲਾਉਣ ਦੀ ਗੱਲ ਕਰੇ, ਚੰਨੀ ਸਾਹਿਬ ਤੇ ਸਿੱਧੂ ਸਾਹਿਬ ਦੀ ਘਰ ਦੀ ਨੇ ਤੇ ਸੁਨੀਲ ਜਾਖੜ ਨੇ ਸਪਸ਼ਟ ਕਰਤਾ ਕਿ ਸਾਢੇ ਤਿੰਨ ਸੌ ਕਰੋੜ ਰੁਪਈਆ ਦੇ ਕੇ ਜਿਹੜੇ ਬੰਦੇ ਮੁੱਖ ਮੰਤਰੀ ਬਣੇ ਹੋਣ, ਉਹਨਾਂ ਨੇ ਪੰਜਾਬ ਦਾ ਦਰਦ, ਪੰਜਾਬ ਦੇ ਮਸਲੇ ਨਾ ਕਦੀ ਪਹਿਲਾਂ ਉਹਨਾਂ ਦੇ ਮਤਲਬ ਜਿਹੜਾ ਉਹ ਉਹਨਾਂ ਦੇ ਹੈਗੇ ਸੀਗੇ, ਨਾ ਅੱਜ ਹੀ ਹੈਗੇ ਆ।
ਉਹ ਕਹਿੰਦੇ ਤਾਂ ਹੀ ਆਂਦੇ ਰੱਦ ਹੋਈ ਹੈ ਜੀ।
ਉਹ ਤਾਂ ਸਿਰਫ ਇੱਕ ਕੁਰਸੀ ਦੀ ਲੜਾਈ ਲੜੀ ਕਾਂਗਰਸ। ਤੁਸੀਂ ਦੇਖਿਆ ਪਿੰਡ ਦੇ ਵਿੱਚ ਕਾਂਗਰਸ ਨੇ ਬੂਥ ਵੀ ਨਹੀਂ ਲਾਇਆ। ਮਤਲਬ ਕਾਂਗਰਸ ਜਿਹੜੀ ਆ ਉਹ ਸਿਰਫ ਤੇ ਸਿਰਫ ਗੱਦੀ ਦੀ ਲੜਾਈ ਲੜਦੀ ਆ, ਪੰਜਾਬ ਦੀ ਲੜਾਈ ਕਾਂਗਰਸ ਦੇ ਏਜੰਡੇ ਤੇ ਨਾ ਕਦੀ ਸੀ, ਨਾ ਕਦੀ ਹੈ।
ਰਾਜਾ ਸਾਂਸੀ ਹਲਕੇ 'ਚ ਕਾਫੀ ਗੁੰਡਾਗਰਦੀ ਦੇਖਣ ਨੂੰ ਮਿਲੀ ਸੀਗੀ ਨਾਮਜ਼ਦਗੀਆਂ ਭਰਨ ਨੂੰ ਲੈ ਕੇ, ਤੁਹਾਡੇ ਉੱਥੋਂ ਦੇ ਉਮੀਦਵਾਰ ਵੀ ਜਿਹੜੇ ਉਹ ਵੀ ਫੱਟੜ ਹੋਏ ਸੀਗੇ
ਸਿਰਫ ਦੇਖੋ ਦੇਖੋ ਇੱਕ ਵਾਲਾ ਜਿਹੜਾ ਇੱਕ ਪਿੰਡ ਦੇ ਵਿੱਚ ਭਿੰਡੀ ਸੈਦਾਂ ਦੇ ਵਿੱਚ ਝਗੜਾ ਹੋਇਆ, ਇਸ ਤੋਂ ਬਿਨਾਂ ਕਿਤੇ ਕੋਈ ਝਗੜਾ ਨਹੀਂ ਹੋਇਆ ਰਾਜਸਥਾਨ ਦੇ ਵਿੱਚ।
ਜੀ।
ਅਜਨਾਲੇ 'ਚ ਕੋਈ ਝਗੜਾ ਨਹੀਂ ਹੋਇਆ, ਜੰਡਿਆਲੇ 'ਚ ਕੋਈ ਝਗੜਾ ਨਹੀਂ ਹੋਇਆ, ਬਾਬੇ ਬਕਾਲੇ 'ਚ ਕੋਈ ਝਗੜਾ ਨਹੀਂ ਹੋਇਆ, ਮਜੀਠੇ 'ਚ ਕੋਈ ਝਗੜਾ ਨਹੀਂ ਹੋਇਆ, ਕਿਤੇ ਕੋਈ ਝਗੜਾ ਨਹੀਂ ਹੋਇਆ। ਇੱਕ ਪਿੰਡ 'ਚ ਪਿੰਡੀ ਸੈਦਾਂ 'ਚ ਝਗੜਾ ਹੋ ਗਿਆ ਉਹਨਾਂ ਦਾ, ਉਹ ਪਿੰਡਾਂ ਦੇ ਵਿੱਚ ਕਈ ਵਾਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੋ ਜਾਂਦਾ, ਪਰ ਉਹ ਮਾੜੀ ਗੱਲ ਹੋਈ, ਉਹ ਵੀ ਨਹੀਂ ਹੋਣਾ ਚਾਹੀਦਾ।
ਕਾਂਗਰਸ ਦਾ ਬਾਈਕਾਟ ਕਿਵੇਂ ਦੇਖ ਰਹੇ ਹੋ? ਆ ਤੁਹਾਡੇ ਖਾਸ ਕਰਕੇ ਰਮਦਾਸ ਏਰੀਆ, ਅਟਾਰੀ, ਇੱਧਰ ਸਾਰੇ ਕਿਤੇ ਉਹਨਾਂ ਨੇ ਬਾਈਕਾਟ।
ਕਾਂਗਰਸ ਦਾ ਬਾਈਕਾਟ ਨਹੀਂ ਹੈ, ਕਾਂਗਰਸ ਦੇ ਪੱਲੇ ਕੁਛ ਨਹੀਂ। ਕਾਂਗਰਸ ਕਾਂਗਰਸ ਚੋਣ ਮੈਦਾਨ ਛੱਡ ਕੇ ਭੱਜ ਗਈ।
ਬੰਦੇ ਨਹੀਂ ਹੈਗੇ ਜੀ ਉਹਨਾਂ ਕੋਲ।
ਕਾਂਗਰਸ ਕੋਲੋਂ ਆਪਣੇ ਉਮੀਦਵਾਰ ਨਹੀਂ ਲੱਭੇ ਕਿ ਕਿਹੜੇ ਉਮੀਦਵਾਰ ਖਿਲਾਫ।
ਠੀਕ ਠੀਕ,
ਕੋਈ ਬਾਈਕਾਟ ਨਹੀਂ, ਚੋਣ ਮੈਦਾਨ ਚੋਂ ਭੱਜ ਗਈ ਕਾਂਗਰਸ।
ਮਿਹਰਬਾਨੀ, ਮਿਹਰਬਾਨੀ।